ਹਾਂਜੀ ਦੋਸਤੋ, ਕੀ ਨੇ ਹਾਲ ਚਾਲ? ਆ ਗਏ ਹਾਂ ਇੱਕ ਹੋਰ ਘੈਂਟ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਦੇਖੋ ਇਹ ਵੀਡੀਓ, ਫਿਰ ਦੇਖਦੇ ਇਸ ਦੇ ਫਨੀ ਕਮੈਂਟ।
ਕੰਮ ਕਰਦਾ ਆ, ਕੰਮ ਕਰਦਾ ਆ, ਨਾ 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 ਨਾ,
ਕੰਮ ਕਰਦਾ ਆ, ਤੰਗ ਕਰਦਾ ਆ,
ਕੰਮ ਕਰਦਾ ਆ, ਕੰਮ ਕਰਦਾ ਆ। ਯਾਰ ਮੇਰੇ ਮੈਨੂੰ ਕਹਿੰਦੇ ਆ, ਯਾਰ ਮੇਰੇ ਮੈਨੂੰ ਕਹਿੰਦੇ ਆ, ਉਹ ਲੱਭਿਆ ਤੂੰ ਵਿਆਹ ਕਰਵਾ ਲੈ, ਉਹ ਲੱਭਿਆ ਤੂੰ ਵਿਆਹ ਕਰਵਾ ਲੈ,
ਉਹ ਲੱਭਿਆ ਤੂੰ ਫਾਹ ਲੈ ਲਾ।
ਲੱਭਿਆ ਤੂੰ ਵਿਆਹ ਕਰਵਾ ਲੈ, ਉਹ ਲੱਭਿਆ ਤੂੰ ਵਿਆਹ ਕਰਵਾ ਲੈ। ਮੈਂ ਕਿਹਾ ਸਾਲਿਓ ਘਰ ਬਾਰ ਪਹਿਲਾਂ, ਮੈਂ ਕਿਹਾ ਸਾਲਿਓ ਘਰ ਬਾਰ ਪਹਿਲਾਂ, ਬਣਾਉਣਾ ਏ ਮੈਂ, ਬਣਾਉਣਾ ਆ ਮੈਂ।
ਪਿੱਛੇ ਇਵੇਂ ਬੋਲਦੇ ਜਿਵੇਂ ਗੁਫਾ ਵਾਲੇ ਬਾਬੇ ਦੀ ਸਤਸੰਗ ਚੱਲਦੀ ਹੋਵੇ। ਉਹ ਲੋਹੜੀ ਤੇ ਜਨਵਰੀ ਵਿੱਚ ਹੁੰਦੀ ਆ, ਤੁਸੀਂ ਹੁਣੇ ਮੰਗੀ ਜਾਂਦੇ ਹੋ। ਭੋਰਨ ਵਾਲੇ ਭੋਰ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ। ਬਾਈ ਕਿੱਥੇ ਬੈਠ ਕੇ ਲਿਖਦੇ ਹੁੰਨੇ ਆ ਇੰਨਾ ਡੂੰਘਾ?
ਬਣਾਉਣਾ ਏ ਮੈਂ, ਬਣਾਉਣਾ ਆ ਮੈਂ। ਮੇਰੇ ਬੇਬੇ ਬਾਪੂ ਉਹੀ ਸੋਚੂਗਾ, ਮੇਰੇ ਬੇਬੇ ਬਾਪੂ ਉਹੀ ਸੋਚੂਗਾ। ਮੈਂ ਆਪਣੀ ਮਰਜ਼ੀ ਨਾਲ ਵਿਆਹ ਨਹੀਂ ਕਰਵਾਉਣਾ, ਮੈਂ ਆਪਣੀ ਮਰਜ਼ੀ ਨਾਲ ਵਿਆਹ ਨਹੀਂ ਕਰਾਉਣਾ।
ਉਹ ਆਹੀ ਗੱਲ ਬਿਨਾਂ ਮਿਊਜ਼ਿਕ ਤੋਂ ਵੀ ਦੱਸ ਸਕਦਾ ਸੀ। ਰੈਪ ਦਾ ਰੇਪ ਇਹਨੂੰ ਕਹਿੰਦੇ ਆ। ਤੂੰ ਖੋਤੀ ਦੇ ਸੁਪਨੇ ਲੈ ਖੋਤਿਆ। ਵੀਰ ਬਹੁਤ ਸੋਹਣਾ ਵਾ ਰੈਪ, ਬੇਨਤੀ ਆ ਇੱਕ, ਅੱਗੇ ਤੋਂ ਨਾ ਬੋਲੀ ਰੈਪ।
ਬਾਪੂ ਨੇ ਐਨੀ ਮੇਰੇ ਲਈ ਜਾਇਦਾਦ ਬਣਾਉਣੀ ਐ, ਬਾਪੂ ਮੇਰੇ ਨੇ ਐਨੀ ਮੇਰੇ ਜਾਇਦਾਦ ਬਣਾਉਣੀ ਐ। ਰਿਸ਼ਤਿਆਂ ਦਾ ਕੋਈ ਘਾਟਾ ਨਹੀਂ ਹੋਣਾ, ਰਿਸ਼ਤਿਆਂ ਦਾ ਕੋਈ ਘਾਟਾ ਨਹੀਂ ਹੋਣਾ।
ਗਾਲਾਂ ਦਾ ਵੀ ਕੋਈ ਘਾਟਾ ਨਹੀਂ। ਉਹ ਕੀ ਲਿਖਤਾ ਈ ਜ਼ਾਲਮਾ, ਨੈਟ ਤੇ ਨਾ ਆ, ਤੈਨੂੰ ਸਰਕਾਰਾਂ ਨੇ ਮਰਵਾ ਦੇਣਾ ਈ। ਚੋਰ ਮੋਟਰਾਂ ਖੋਲ। ਯਾਰ ਤੁਸੀਂ ਗਾਣਾ ਗਾਇਆ, ਮੈਂ ਹੈਰਾਨ ਆ, ਤੁਹਾਨੂੰ ਕੋਈ ਕੁੱਤਾ ਵੀ ਨਹੀਂ ਪਿਆ। ਕਿੰਨੇ ਵਧੀਆ ਤਰੀਕੇ ਨਾਲ ਰਲ ਕੇ ਭੋਰਦੇ ਆ ਯਾਰ। ਦੋਸਤੋ ਵੀਡੀਓ ਵਧੀਆ ਲੱਗ ਰਹੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਇਸ ਤੋਂ ਅੱਗੇ ਵਾਲੀ ਵੀਡੀਓ ਦੇ ਕਮੈਂਟ ਬਹੁਤ ਹੀ ਜ਼ਬਰਦਸਤ ਨੇ। ਸਭ ਤੋਂ ਪਹਿਲਾਂ ਦੇਖੋ ਇਹ ਵੀਡੀਓ।
ਸਰ, ਤੈਨੂੰ ਜਾਦੂ ਦਿਖਾਈਏ?
ਜਾਦੂ?
ਅਸੀਂ ਜਾਦੂ ਕਰਾਂਗੇ। ਆ ਜਿਹੜਾ ਤੇਰਾ ਮੋਬਾਈਲ ਆ ਨਾ, ਇਹ ਗਾਇਬ ਹੋ ਜਾਊਗਾ।
ਅੱਛਾ ਯਾਰ।
ਹਾਂ, ਦਿਖਾਈਏ?
ਦਿਖਾਓ ਦਿਖਾਓ।
ਆ ਦੇ, ਆ ਦੇ, ਸਿੱਖਿਆ, ਆ ਦੇ, ਇਹ ਥੱਲੇ ਮੋਬਾਈਲ ਹੈਗਾ ਨਾ, ਇਹ ਆ ਦੇ, ਗਾਇਬ ਹੋ ਗਿਆ ਨਾ?
ਯਾਰ, ਕੀ ਬਾਤ ਆ।
ਹਾਂ, ਠੀਕ ਆ ਫਿਰ।
ਬਾਈ ਮੇਰਾ ਮੋਬਾਈਲ ਤਾਂ ਦੇ ਦਿਓ।
ਉਹ ਤਾਂ ਗਾਇਬ ਹੋ ਗਿਆ। ਠੀਕ ਆ ਬਾਈ।
ਉਹ ਗੱਲ ਸੁਣੋ।
ਹਾਂ।
ਇੱਕ ਜਾਦੂ ਮੈਨੂੰ ਵੀ ਆਉਂਦਾ।
ਕਿਹੜਾ?
ਆਹ ਰੁਮਾਲ ਪਿਆ ਨਾ।
ਹਾਂ।
ਜਦੋਂ ਮੈਂ ਰੁਮਾਲ ਚੱਕ ਲਿਆ, ਤੇਰਾ ਫੋਨ, ਇਹਦਾ ਫੋਨ, ਮੇਰਾ ਫੋਨ, ਤੁਹਾਡੇ ਦੋਨਾਂ ਦੇ ਪਰਸ ਇੱਥੇ ਆ ਜਾਣੇ ਆ।
ਅੱਛਾ। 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 ਐਂ ਕਿਵੇਂ ਹੋ ਜੂ?
No, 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 no.
ਜੇ ਠਾਹ ਵਾਲਾ ਜਾਦੂ ਚੱਲ ਜਾਂਦਾ ਤੇ ਬੰਦੇ ਗਾਇਬ ਹੋ ਜਾਣੇ ਸੀ। ਬੜੀ ਛੇਤੀ ਮੰਨ ਗਏ, ਜਾਦੂ ਤਾਂ ਦੇਖ ਲੈਂਦੇ ਚੰਗੀ ਤਰ੍ਹਾਂ। ਅਸਲੀ ਚੀਜ਼ ਤਾਂ ਰਹਿ ਗਈ ਬਾਹਰ ਆਉਣ ਵਾਲੀ, ਟੱਟੀ। ਬਾਈ ਜੀ, ਇਹਦੇ ਅੱਗੇ ਤਾਂ ਜਾਦੂ ਵੈਸੇ ਹੀ ਖਤਮ ਹੋ ਜਾਂਦਾ।
ਠੀਕ ਹੈ ਬਾਈ।
ਉਹ ਗੱਲ ਸੁਣੋ।
ਹਾਂ।
ਇੱਕ ਜਾਦੂ ਮੈਨੂੰ ਵੀ ਆਉਂਦਾ।
ਕਿਹੜਾ?
ਆਹ ਰੁਮਾਲ ਪਿਆ ਨਾ?
ਹਾਂ।
ਜਦੋਂ ਮੈਂ ਰੁਮਾਲ ਚੱਕ ਲਿਆ, ਤੇਰਾ ਫੋਨ, ਇਹਦਾ ਫੋਨ, ਮੇਰਾ ਫੋਨ, ਤੁਹਾਡੇ ਦੋਨਾਂ ਦੇ ਪਰਸ ਇੱਥੇ ਆ ਜਾਣੇ ਆ।
ਅੱਛਾ। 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 ਐਂ ਕਿਵੇਂ ਹੋ ਜੂ?
No, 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 no.
ਅਸਲੀ ਜਾਦੂ ਤਾਂ ਰੁਮਾਲ ਨੇ ਕੀਤਾ। ਚੱਲ ਬਾਈ, ਤੇਰਾ ਕੰਮ ਹੋ ਗਿਆ, ਹੁਣ ਰੁਮਾਲ ਮੈਨੂੰ ਦੇ ਦੀ। ਇੱਕ ਸ਼ੇਰ, ਦੂਜਾ ਸਵਾ ਸ਼ੇਰ। ਅਨਪੜ੍ਹ ਜਾਦੂਗਰ ਨੂੰ ਪੜ੍ਹਿਆ ਲਿਖਿਆ ਜਾਦੂਗਰ ਮਿਲ ਗਿਆ। ਉਸਤਾਦ ਨਾਲ ਪੰਗਾ।
ਉਸਤਾਦ, ਤੈਨੂੰ ਜਾਦੂ ਦਿਖਾਈਏ? ਜਾਦੂ? ਅਸੀਂ ਜਾਦੂ ਕਰਾਂਗੇ। ਆ ਜਿਹੜਾ ਤੇਰਾ ਮੋਬਾਈਲ ਆ ਨਾ, ਇਹ ਗਾਇਬ ਹੋ ਜਾਊਗਾ।
ਅੱਛਾ ਯਾਰ।
ਹਾਂ, ਦਿਖਾਈਏ?
ਦਿਖਾਓ, ਦਿਖਾਓ।
ਆ ਦੇ, ਆ ਦੇ, ਸਿੱਕਿਆ, ਆ ਦੇ, ਇਹ ਥੱਲੇ ਮੋਬਾਈਲ ਹੈਗਾ ਨਾ, ਇਹ ਆ ਦੇ। ਗਾਇਬ ਹੋ ਗਿਆ ਨਾ?
ਯਾਰ, ਕੀ ਬਾਤ ਆ।
ਹਾਂ, ਠੀਕ ਹੈ ਫਿਰ।
ਬਾਈ, ਮੇਰਾ ਮੋਬਾਈਲ ਤਾਂ ਦੇ ਦਿਓ।
ਉਹ ਤਾਂ ਗਾਇਬ ਹੋ ਗਿਆ। ਠੀਕ ਹੈ ਬਾਈ।
ਉਹ ਗੱਲ ਸੁਣੋ।
ਹਾਂ।
ਇੱਕ ਜਾਦੂ ਮੈਨੂੰ ਵੀ ਆਉਂਦਾ।
ਕਿਹੜਾ?
ਆਹ ਰੁਮਾਲ ਪਿਆ ਨਾ?
ਹਾਂ।
ਜਦੋਂ ਮੈਂ ਰੁਮਾਲ ਚੱਕ ਲਿਆ, ਤੇਰਾ ਫੋਨ, ਇਹਦਾ ਫੋਨ, ਮੇਰਾ ਫੋਨ, ਤੁਹਾਡੇ ਦੋਨਾਂ ਦੇ ਪਰਸ ਇੱਥੇ ਆ ਜਾਣੇ ਆ।
ਅੱਛਾ। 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 ਐਂ ਕਿਵੇਂ ਹੋ ਜੂ?
No, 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 no.
ਸੌਖੇ, ਹੁਣ ਆਇਆ ਮਜ਼ਾ ਜਾਦੂ ਕਰਕੇ। ਇਹ ਆ ਨਹਿਲੇ ਤੇ ਦੇਲਾ। ਕੱਪੜੇ ਵੀ ਲੁਹਾ ਲੈਣੇ ਸੀ। ਇਹਨਾਂ ਨੇ ਤਾਂ ਆਪਣਾ ਘਰ ਵੀ ਤੇਰੇ ਨਾਮ ਕਰ ਦੇਣਾ ਹੁਣ ਵੀਰੇ। ਦੋਸਤੋ, ਵੀਡੀਓ ਵਧੀਆ ਲੱਗ ਰਹੀ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਸ ਤੋਂ ਅੱਗੇ ਵਾਲੀ ਵੀਡੀਓ ਦੇ ਕਮੈਂਟ ਬਹੁਤ ਹੀ ਘੈਂਟ ਨੇ। ਸਭ ਤੋਂ ਪਹਿਲਾਂ ਦੇਖੋ ਇਹ ਵੀਡੀਓ। मोए मोए हो गया दरवाजे को लेके। इन जैसे की वजह से मेरी आधी जिंदगी कमेंट पढ़ने में गुजर गई। क्या हंसी यार। ऐसे हंसती है, रात को अगर ऐसे हंसे तो कोई भी डर जाएगा। क्या टैलेंट है। ड्रामा खोर दीदी।
ਜਜ਼ਬਾਤਾਂ ਤੇ ਕਾਬੂ ਰੱਖ ਤਾਰੀ। ਵਾ ਚੌਧਰੀ ਹੋਣੀ ਕਿੱਥੇ ਟਲਦੇ ਆ, ਜੋਸ਼ ਆ ਗਿਆ ਸੀ। ਉਹ ਅਸੀਂ ਵੱਧ ਚੜ ਕੇ ਹਿੱਸਾ ਪਾਉਂਦੇ ਹੁੰਨੇ ਆ, ਤੁਹਾਨੂੰ ਕੀ ਪਤਾ। ਪੰਜਾਬੀ ਨਹੀਂ ਟਿਕ ਕੇ ਬੈਠ ਸਕਦਾ। ਉਹ ਕੁੱਟ ਪੈਣ ਦਾ ਪੂਰਾ ਪੂਰਾ ਪ੍ਰੋਗਰਾਮ ਹੀ ਹੂੰ, ਬੈਠ ਜਾ। ਇਹ ਨਹੀਂ ਟਲਦੇ। ਉਹ ਨਾਲ ਦਾ ਕਹਿੰਦਾ ਹੋਣਾ ਇਹਨੇ ਮੈਨੂੰ ਵੀ ਭੁਲਾਤਾ। ਜਜ਼ਬੇ ਵਾਲੇ ਜਜ਼ਬਾਤ ਦਿਖਾਤੇ ਹੋਏ। ਪਟਿਆਲਾ ਪੈਗ ਲੱਗਾ ਵੀਰ ਦਾ। ਇਹ ਸਾਰਾ ਮੁਲਕ ਹੀ ਜਾਪਦਾ ਐਟਮਾਂ ਨਾਲ ਭਰਿਆ। ਉਹ ਇਹਨੂੰ ਮੂਹਰੇ ਸੀਟ ਕਿਹਨੇ ਦਿੱਤੀ? ਬਹਿ ਜਾ ਬਾਬਾ ਬਹਿ ਜਾ, ਕਿਤੇ ਚਾਦਰ ਨਾ ਖੁੱਲ ਜਾਵੇ। ਪੰਜਾਬੀ ਆ ਗਏ ਓਏ। ਧੋਤੀ ਖੁੱਲ ਗਈ ਨਾ, ਦੋਨੋਂ ਸਾਈਡ ਬਾਰਡਰ ਖਾਲੀ। ਸ਼ੁਕਰ ਆ ਭਾਊ ਨੇ ਸਟੇਰ ਗਨ ਨੂੰ ਹੱਥ ਨਹੀਂ ਪਾਇਆ, ਜੇ ਪਾਇਆ ਹੁੰਦਾ ਨਾ ਤਾਂ ਇਹਨੇ ਸਾਰੇ ਲੰਮੇ ਪਾ ਦੇਣੇ ਸੀ। ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।